ਮੇਰਾ ਨਾਂ ਗੁਰਮੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ?
ਚੁੱਲ੍ਹਾ ਟੈਕਸ ਵਾਲੀ ਰਸੀਦ ਚਾਹੀਦੀ ਤਾਂ ਉਹ ਗਾੜੀ ਆ ਸਕਦਾ ਵਾ।
ਹਾਂਜੀ ਹਾਂਜੀ, ਅਸੀਂ ਭਾਜੀ, ਸਾਨੂੰ ਅਜੇ ਤੱਕ ਤੇ ਚੁੱਲ੍ਹਾ ਟੈਕਸ ਹੀ ਨਹੀਂ ਮਿਲਿਆ ਤੇ ਅਸੀਂ sarpanchi ਦੇ ਕਾਗਜ਼ ਭਰੇ ਜੀ, ਤੇ 7 ਦਿਨ ਤੋਂ ਖੱਜਲ ਹੁੰਦਾ ਜੀ।
ਚਾਹੀਦੀ ਹੈ ਜੀ ਭਾਜੀ ਉਹਨਾਂ ਨੂੰ।
ਅਜੇ ਤੱਕ ਸਾਨੂੰ ਚੁੱਲ੍ਹਾ ਟੈਕਸ ਦੇ ਐਨਓਸੀ ਮਿਲੀ ਨਹੀਂ। ਸਾਨੂੰ ਇੱਥੋਂ ਮੋੜ ਦਿੰਦੇ ਆ, ਆਹ ਕਹਿ ਕੇ ਉਹ ਕਹਿ ਕੇ ਸਾਨੂੰ। ਤੇ ਅੱਜ ਵੀ ਕਹਿੰਦੇ 7 ਵਜੇ ਗੇਟ ਖੁੱਲ ਜਾਣਗੇ, 11 ਵੱਜ ਗਏ ਜੇ। ਆਹ ਵੇਖ ਲਓ, ਬੀਬੀਆਂ ਵੀ ਸਾਰੀਆਂ ਲਾਈਨ 'ਚ ਲੱਗੀਆਂ, ਧੁੱਪ ਕਿੰਨੀ ਆ। ਨਾ ਅਜੇ ਤੱਕ ਇਸ ਨੂੰ ਅੰਦਰ ਵੜਨ ਦਿੱਤਾ, ਨਾ ਕੋਈ ਗੇਟ ਖੋਲ੍ਹਣ ਦਿੱਤਾ। ਇਹ ਕਹਿੰਦੇ 7 ਵਜੇ ਤੋਂ ਗੇਟ ਖੁੱਲ੍ਹਾ। ਉਹ ਬੀਬੀਆਂ ਸਾਰੀਆਂ ਡਿੱਗਣ ਡਈਆਂ, ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ।
ਫਾਈਲਾਂ ਲੈ ਗਏ।
ਨਾ ਅਜੇ ਤੱਕ ਚੁੱਲ੍ਹਾ ਟੈਕਸ ਨਹੀਂ ਮਿਲਿਆ। 7 ਦਿਨ ਅਸੀਂ ਕਹਿੰਦੇ ਭਾਜੀ ਨਹੀਂ ਮਿਲਿਆ, 7 ਦਿਨ ਹੋ ਗਏ, ਕਿਤੇ ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਮਿਲਿਆ। ਇਹ ਨਹੀਂ ਸਾਨੂੰ ਪਤਾ ਵੀ ਕਿਉਂ ਨਹੀਂ ਮਿਲਿਆ। ਸਰੇਆਮ ਧੱਕਾ ਹੁੰਦਾ, ਸਰੇਆਮ ਨਜਾਇਜ਼ ਹੁੰਦੀ।
ਮੇਰਾ ਨਾਮ ਗੁਰਮੀਤ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ?
ਮੇਰਾ ਚਹਿਲ ਜੀ।
ਤੇ ਅੱਜ ਕਾਗਜ਼ ਦਾਖਲ ਹੋਣੇ ਆ, ਕਿੰਨੇ ਵਜੇ ਦਾ ਸਮਾਂ ਕਿਹਾ ਗਿਆ ਉਹਨਾਂ ਨੇ?
ਇਹ 11 ਵਜੇ ਤੱਕ ਆ ਜੀ।
11 ਵਜੇ ਲੈ ਕੇ
11 ਤੋਂ ਲੈ ਕੇ ਸ਼ਾਮ ਤੱਕ ਹੀ ਆ। ਹਾਂਜੀ, 3 ਵਜੇ ਤੱਕ।
ਕੀ ਕਹਿਣਾ ਚਾਹੋਗੇ, ਜਿੱਦਾਂ ਅੱਤ ਦੀ ਗਰਮੀ ਆ, ਸਾਰੇ ਖਲੋਤੇ ਪਏ, ਕੋਈ ਗੱਲਬਾਤ?
ਕੀ ਕੀ ਕਰੀਏ ਜੀ ਹੁਣ, ਸਰਕਾਰਾਂ ਦਾ ਇਦਾਂ ਹੀ ਆ ਵੀ।
ਕੀ ਹੋਣਾ ਚਾਹੀਦਾ ਵੀ?
ਹਾਂਜੀ ਵੀਰ ਜੀ, ਹੁਣ ਇਹਦਾ ਵੀ ਆਪਣਾ ਟਾਈਮ ਟੂ ਟਾਈਮ ਲਾਉਣਾ ਜਿਹਦਾ ਜੋ ਵੀ ਆਪਣਾ ਕੰਮ ਆ, ਉਹੀ ਚਾਹੁੰਦੇ ਹਾਂ।
ਕਿੰਨੇ ਕੁ ਪਿੰਡ ਹੈਗੇ ਇਸ ਕਿਹੜੇ ਨਾਲ?
ਪਿੰਡ ਤੇ 48 ਪਿੰਡ ਹੋਣੇ ਆ।
48 ਪਿੰਡ ਆ।
ਹਾਂਜੀ ਸਰ।
ਸ਼ਾਮਾਂ ਤੱਕ ਹੋ ਜਾਣਗੇ ਕਾਗਜ਼ ਸਾਰੇ ਦਾਖਲ?
ਹਾਂਜੀ, ਹੋ ਜਾਣਗੇ।
ਹਾਂਜੀ, ਕਾਗਜ਼ ਦਾਖਲ ਹੋਣੇ ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਹੈ ਜੀ?
ਪੂਰੇ ਸੁਰੱਖਿਆ ਪ੍ਰਬੰਧ ਕੀਤੇ ਗਏ ਆ, ਅਮਨ ਅਮਾਨ ਨਾਲ ਹੀ ਸਾਰਾ ਕੰਮ ਜਿਹੜਾ ਨੇਪਰੇ ਚੜਾਇਆ ਜਾਊਗਾ।
ਸਰ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਪ੍ਰਕਿਰਿਆ ਜਾਰੀ ਰਹੇਗੀ?
ਇਹ ਉੱਦਾਂ 11 ਵਜੇ ਤੋਂ ਲੈ ਕੇ 3 ਵਜੇ ਤੱਕ ਆ, ਉਹ ਚੱਲ ਰਿਹਾ। ਆ ਰਹੇ ਐਸਡੀਐਮ ਸਾਹਿਬ ਤੇ ਤਹਿਸੀਲਦਾਰ ਸਾਹਿਬ ਆ ਗਏ ਆ, ਹੁਣ ਬਸ ਕਾਰ ਸ਼ੁਰੂ ਹੋ ਗਿਆ।
ਮਾਹੌਲ ਬਿਲਕੁਲ ਸ਼ਾਂਤ ਹੈ।
ਹਾਂਜੀ ਹਾਂਜੀ, ਬਿਲਕੁਲ।